ਅਸੀਂ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਵਾਰਡ ਨੰਬਰ ਚਾਰ ਤੇ ਵਾਰਡ ਨੰਬਰ ਪੰਜ ਦਾ ਜੋ ਚੌਂਕ ਇੱਕ ਸਟੇਸ਼ਨ ਦੇ ਨਜ਼ਦੀਕ ਪੈਂਦਾ ਵਾ, ਤੇ ਇੱਥੇ ਲੋਹੜੀ ਵਾਲੇ ਦਿਨ ਜਿਹੜੇ ਗੁੰਡਾ ਅਨਸਰ ਸੀ, ਉਹਨਾਂ ਨੇ ਇੱਥੇ ਆਣ ਕੇ ਬੜਾ ਗੁੰਡਾਗਰਦੀ ਕਰਕੇ ਬੰਦਿਆਂ ਨੂੰ ਵੱਢਿਆ। ਇੱਕ ਮੁੰਡਾ ਹਰਸ਼ਦੀਪ ਪੁੱਤਰ ਜੋਗਿੰਦਰਪਾਲ ਜੋ ਸਟਾਫ ਕੱਢਦਾ ਸੀ, ਉਹਨੂੰ ਵੱਢਦੇ ਪਏ ਸੀ ਤੇ ਮੇਰੇ ਭਾਂਜੇ ਦੀ ਸਾਹਮਣੇ ਦੁਕਾਨ ਪੈਂਦੀ ਹੈ ਸਲੂਨ, ਉਹਨੇ ਉਹ ਬਾਹਰ ਨਿਕਲ ਕੇ ਆ ਗਿਆ ਤੇ ਉਹਨੇ ਵੀ ਉਹਨੂੰ ਛਡਾਉਣ ਲਈ ਉਹਨੇ ਕੋਸ਼ਿਸ਼ ਕੀਤੀ, ਉਹਨਾਂ ਨੇ ਉਹਨੂੰ ਵੀ ਵੱਢਣਾ ਸ਼ੁਰੂ ਕਰ ਦਿੱਤਾ। ਜਿੱਦਾਂ ਕਿ ਵੀਡੀਓ ਦੇ ਵਿੱਚ ਔਨ ਰਿਕਾਰਡ ਸਾਡੇ ਕੋਲ ਹੈ ਕਿ ਉਹਨਾਂ ਨੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਵੱਢਿਆ, ਜੋ ਕਿ ਦੋਨਾਂ ਦੇ ਸਿਰਾਂ ਦੇ ਵਿੱਚ ਕਾਫੀ ਗੰਭੀਰ ਸੱਟਾਂ, danger problem, danger of life ਡਾਕਟਰਾਂ ਨੇ ਕਹਿ ਦਿੱਤਾ, ਜੋ ਕਿ ਇਸ ਵੇਲੇ ਇੱਥੋਂ ਰੈਫਰ ਕਰਕੇ ਕਪੂਰਥਲਾ, ਕਪੂਰਥਲਾ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਦਾਖਲ ਹੋਏ। ਜਦ ਕਿ ਉਸ ਦਿਨ ਲੋਹੜੀ ਵਾਲੇ ਦਿਨ ਸ਼ਾਮ ਦੇ ਸੱਤ ਵਜੇ ਲੜਾਈ ਹੋਈ ਹੈ। ਸੱਤ ਵਜੇ ਜਦੋਂ ਅਸੀਂ ਇੱਥੋਂ ਸਾਨੂੰ ਪਤਾ ਲੱਗਿਆ ਭੱਜ ਕੇ ਆਏ ਆ ਤੇ ਉਹ ਇੱਥੇ ਬੁਰੀ ਤਰ੍ਹਾਂ ਜ਼ਖਮੀ, ਜਦ ਕਿ ਉਹਨਾਂ ਦਾ ਸਾਰੇ ਬੰਦੇ ਕਿਸੇ ਦੇ ਹੱਥ 'ਚ ਦਾਤਰ ਸੀ, ਕਿਸੇ ਕਰਚ ਸੀ, ਚਾਕੂ ਸੀ ਤੇ ਉਹ ਮਾਰਦੇ ਸੀ। ਉਧਰੋਂ ਕੁੜੀ ਆਈ, ਉਹਨੇ ਆਣ ਕੇ ਜਦੋਂ ਅਸੀਂ ਆਏ ਆ ਤੇ ਉਹ ਪਿੱਛੇ ਹਟ ਕੇ ਲਲਕਾਰੇ ਮਾਰਦੇ ਇੱਥੋਂ ਚਲੇ ਗਏ। ਤੇ ਅਸੀਂ ਉਹਨੂੰ ਆਪਣੇ ਭਾਂਜੇ ਨੂੰ ਇੱਕ ਮੋਟਰਸਾਈਕਲ ਦਾ ਅਰੇਂਜਮੈਂਟ ਕਰਕੇ ਤੇ ਹੋਰ ਮੁੰਡਿਆਂ ਨੂੰ ਆਖਿਆ ਭੱਜ ਕੇ ਲਿਆਓ, ਇਹਨੂੰ ਹਸਪਤਾਲ ਪਹੁੰਚਾਇਆ। ਦੂਸਰਾ ਮੁੰਡਾ ਸੀ ਜਿਹਦੇ ਨਾਲ ਕੋਈ ਵੀ ਨਹੀਂ ਸੀ, ਉਹਨੂੰ ਵੀ ਚੱਕ ਕੇ ਹਸਪਤਾਲ ਪਹੁੰਚਾਇਆ। ਜਦੋਂ ਹਸਪਤਾਲ ਗਏ ਆ ਤੇ ਡਾਕਟਰ ਨੇ ਮੈਡੀਕਲ ਕੀਤਾ। ਮੈਡੀਕਲ ਕਰਨ ਤੇ ਉਹਨਾਂ ਨੇ ਦੋਨਾਂ ਦੀ ਹਾਲਤ ਨੂੰ ਸੀਰੀਅਸ ਦੱਸਦੇ ਹੋਏ ਜਿਹੜਾ ਹਰਸ਼ਦੀਪ ਸੀ ਉਹਨੂੰ ਜ਼ਿਆਦਾ ਪਹਿਲਾਂ ਉਹ ਉਹ ਸੁਰਤ ਵਿੱਚ ਨਹੀਂ ਸੀ ਤੇ ਉਹਨੂੰ ਉਸੇ ਵੇਲੇ ਕਪੂਰਥਲੇ ਰੈਫਰ ਕੀਤਾ, ਜਿਹਦੇ ਨਾਲ ਮੇਰਾ ਭਾਂਜਾ ਦੂਜਾ ਪ੍ਰਿੰਸ ਪੁੱਤਰ ਜਸ਼ਪਾਲ ਉਹ ਕਪੂਰਥਲੇ, ਨਾਲ ਇੱਕ ਮੁੰਡਾ ਹੋਰ ਸੀ ਆਪਣਾ ਕਾਕਾ ਅਹ ਪੁੱਤਰ ਉਹਦੇ ਡੈਡੀ ਦਾ ਨਾਂ ਸੁਰਿੰਦਰਪਾਲ, ਉਹ ਕਪੂਰਥਲੇ ਲੈ ਕੇ ਗਏ। ਐਂਬੂਲੈਂਸ ਦੇ ਵਿੱਚ ਉਹਨਾਂ ਨੇ ਭੇਜਿਆ। ਅਸੀਂ ਉਹਨਾਂ ਉਹਦੀ ਮਦਦ ਦੇ ਨਾਲ, ਕਿ ਉਹਦੇ ਨਾਲ ਕੋਈ ਵਾਰਸ ਨਹੀਂ ਸੀ, ਖਰਚਾ ਵੀ ਕੀਤਾ, ਪੈਸੇ ਦੇ ਕੇ ਭੇਜਿਆ ਕਪੂਰਥਲੇ। ਉਹਨਾਂ ਨੂੰ ਉਸ- ਉਹਦੇ ਸਾਰੇ ਔਨ ਰਿਕਾਰਡ ਸਕੈਨਿੰਗ ਵਗੈਰਾ ਕਰਕੇ, ਮੈਡੀਕਲ ਕਰਕੇ ਉੱਥੋਂ ਵੀ ਉਹਨਾਂ ਨੇ ਸੀ- ਕਹਿ ਦਿੱਤਾ ਕਿ ਇਹ ਸੀਰੀਅਸ ਆ, ਇਹਨੂੰ ਹੁਣੇ ਰਾਤੋਂ ਰਾਤ ਅੰਮ੍ਰਿਤਸਰ ਲੈ ਜਾਓ। ਉੱਥੋਂ ਫਿਰ ਰਾਤੋਂ ਰਾਤ ਹੀ ਅੰਮ੍ਰਿਤਸਰ ਲੈ ਗਏ। ਜਿਹੜਾ ਵਿਜੇ ਕੁਮਾਰ ਸੀ ਉਹਨੂੰ ਡਾਕਟਰਾਂ ਨੇ ਕਹਿੰਦੇ ਕਿ ਇਹ ਸਟੇਬਲ ਹੈ ਥੋੜਾ, ਉਹਨੂੰ ਦਾਖਲ ਕਰ ਲਿਆ। ਜਦੋਂ ਪੰਜ ਵਜੇ ਉਹਦੇ ਉਹਨੂੰ ਸੁਰਤ ਆਉਣ ਤੋਂ ਪਹਿਲਾਂ ਉਹ ਦੌਰੇ ਪੈਣੇ ਸ਼ੁਰੂ ਹੋ ਗਏ। ਦੌਰੇ ਇਸ ਕਰਕੇ ਕਿ ਉਹਦੇ ਸਿਰ ਦੇ ਵਿੱਚ ਗੰਭੀਰ ਸੱਟ ਹੋਣ ਕਰਕੇ ਹੱਡੀ ਟੁੱਟ ਗਈ ਹੈ ਸਿਰ ਦੀ, ਵਿੱਚੋਂ ਕਚਰਾ, ਵਿੱਚੋਂ ਹੱਡੀ ਨਿਕਲ ਗਈ।
ਉਹ ਡਾਕਟਰਾਂ ਨੇ ਉਹਨੂੰ ਉਸੇ ਵੇਲੇ ਹੀ ਵੀ ਇਹ ਸੀਰੀਅਸ ਹੋ ਗਿਆ ਤੇ ਉਹਨੂੰ ਬ- ਅਹ ਫਟਾਫਟ ਰੈਫਰ ਕਰ ਦਿੱਤਾ ਕਪੂਰਥਲੇ। ਕਪੂਰਥਲੇ ਵਾਲਿਆਂ ਨੇ ਐਗਜ਼ਾਮਨ ਕੀਤਾ, ਮੈਡੀਕਲ ਕੀਤਾ, ਉਹ ਕਹਿੰਦੇ ਇਹ ਡੇਂਜਰ ਪ੍ਰੋਬਲਮ ਦੇ ਵਿੱਚ ਆ, ਇਹਦੀ ਲਾਈਫ ਡੇਂਜਰ ਆਫ ਲਾਈਫ ਆ। ਉਹਨਾਂ ਨੇ ਉਹਨੂੰ ਅੰਮ੍ਰਿਤਸਰ ਭੇਜ ਦਿੱਤਾ। ਅੰਮ੍ਰਿਤਸਰ ਭੇਜ ਕੇ ਉੱਥੇ ਡਾਕਟਰਾਂ ਨੇ ਕੀਤਾ, ਉਹ ਕਹਿੰਦੇ ਇਹਦਾ ਆਪਰੇਟ ਹੋਣਾ ਵਾ, ਪਰ ਥੋੜਾ ਅਸੀਂ ਸਟੇਬਲ ਹੋਣ ਤੇ ਇਹ- ਇਹਦਾ ਆਪਰੇਟ ਕਰਾਂਗੇ।
ਪਰ ਪੁਲਿਸ ਦੀ ਕਹਾਣੀ ਕੋਈ ਹੋਰ ਵੀ ਦੱਸ ਰਹੀ ਹੈ, ਉਹ ਕਹਿੰਦੇ ਜਿਹੜੇ ਤੁਹਾਡੇ ਬੰਦੇ ਉਹਨਾਂ ਨੇ ਪਰਚਾ ਕੀਤਾ ਤੁਹਾਡੇ ਖਿਲਾਫ।
ਜੇ ਇੰਨੇ ਦੇ ਵਿੱਚ ਜਦੋਂ ਅਸੀਂ ਘਰ ਪਹੁੰਚੇ ਮਰੀਜ਼ਾਂ ਨੂੰ ਲੈ ਕੇ, ਤੇ ਸਾਨੂੰ ਪਤਾ ਲੱਗਿਆ ਕਿ ਪੁਲਿਸ ਨੇ ਇੱਕ ਸਾਡੇ ਬੰਦਿਆਂ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ। ਉਹਦੇ ਵਿੱਚ ਇਹ ਜਿਹੜੇ ਦੂਜੀ ਪਾਰਟੀ ਸੀ, ਉਹਨਾਂ ਨੇ ਪਰਚੇ ਨੂੰ ਕ੍ਰੋਸ ਕਰਨ ਵਾਸਤੇ, ਆਪਣਾ ਬਚਾਅ ਕਰਨ ਵਾਸਤੇ ਝੂਠਾ ਪਰਚਾ ਬਣਾ ਕੇ ਆਪ ਸੱਟਾਂ ਮਾਰ ਕੇ ਆਪਣੇ ਬੰਦੇ ਦੇ ਆਪ ਦਾਖਲ ਕਰਾ ਕੇ ਤੇ ਉੱਥੋਂ ਛੁੱਟੀ ਲੈ। ਸਾਡੇ ਕਿਸੇ ਬੰਦੇ ਨੇ ਉਹਦੇ ਸੱਟ ਨਹੀਂ ਮਾਰੀ, ਨਾ ਲੜਾਈ ਹੋਈ। ਸਾਨੂੰ ਇਹਦੇ ਵਿੱਚ ਅਹ, ਕਿਸੇ ਨੂੰ ਦਿਖਾਇਆ ਜਾਵੇ ਵੀ ਕੌਣ ਬੰਦਾ ਉਹਦੇ ਸੱਟ ਮਾਰ ਰਿਹਾ।
ਤੁਹਾਡੇ ਕੋਲ ਐਵੀਡੈਂਸ ਮੌਜੂਦ ਆ ਉਦੋਂ, ਜੇਕਰ ਤੁਹਾਨੂੰ ਐਵੀਡੈਂਸ ਮੰਗੇ ਜਾਣਗੇ ਪੁਲਿਸ ਵੱਲੋਂ?
ਹਾਂਜੀ, ਸਾਡੇ ਕੋਲ ਮੌਜੂਦ ਹੈ।
ਮਤਲਬ ਲੜਾਈ ਝਗੜਾ ਤੁਹਾਡੇ ਬੰਦੇ ਨਾਲ ਨਹੀਂ ਕੀਤਾ, ਉਹਨਾਂ ਨਾਲ ਕੀਤਾ?
ਨਹੀਂ, ਅ- ਅਸੀਂ ਕੋਈ ਨਹੀਂ ਕੀਤਾ।
ਤੁਹਾਡੇ ਕੋਲ ਮੌਕੇ ਦੀ ਕੋਈ ਵੀਡੀਓ ਹੈਗੀ, ਦਿਖਾ ਸਕਦੇ ਤੁਹਾਡੇ ਬੰਦੇ ਕੁੱਟ ਮਾਰ?
ਹਾਂਜੀ, ਦਿਖਾ ਸਕਦੀ ਹੈ। ਮੇਰਾ ਵੀ ਮੇਰਾ ਕੈਮਰਾ ਦੋ।
ਨਵਨੀਤ ਦੇ
ਵੀਡੀਓ ਸਬੂਤ ਹੈ, ਸਾਡੇ ਕੋਲ ਸਬੂਤ ਹੈ।
ਇਹ ਕਦੋਂ ਦੇ ਸਬੂਤ ਆ?
ਇਹ ਲੋਹੜੀ ਵਾਲੇ ਦਿਨ ਸ਼ਾਮ ਸੱਤ ਵਜੇ ਦਾ, ਜਦੋਂ ਹਸਪਤਾਲ ਤੋਂ ਰੈਫਰ ਪੇਸ਼ੈਂਟ ਨੂੰ ਲੈ ਕੇ ਗਏ, ਉਹ ਵੀ ਸਾਡੇ ਕੋਲ, ਐਂਬੂਲੈਂਸ ਦੀਆਂ ਸਾਡੇ ਕੋਲ ਹੈ।
ਇਹ ਤੁਹਾਡਾ ਨੌਜਵਾਨ ਜਿਹਨੇ ਕੁੱਟਮਾਰ ਹੋ ਰਹੀ ਹੈ?
ਹਾਂਜੀ।
ਇੱਥੇ ਕੁੱਟਮਾਰ ਹੋਈ ਆ ਸਥਾਨ ਤੇ ਹੋਈ ਹੈ।
ਇਸ ਜਗ੍ਹਾ ਤੇ ਉਹ ਖੂਨ ਡੁੱਲਿਆ ਪਿਆ ਸਾਹਮਣੇ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਇਹ ਹੈਗਾ ਕਿ ਸਾਡੇ ਤੇ ਨਾਲੇ ਮਾਰ ਕੇ ਬੰਦਿਆਂ ਨੂੰ ਸੁੱਟ ਦਿੱਤਾ, ਨਾਲੇ ਝੂਠੇ ਪਰਚੇ ਦਰਜ ਕਰ ਦਿੱਤੇ। ਇੰਨੀ ਵੀ ਗੁੰਡਾਗਰਦੀ, ਇੰਨਾ ਵੀ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ ਸਰਕਾਰ ਦੀ ਸ਼ਾਇਦ ਇਹ ਜਿਹੜੀ
ਸ਼- ਸਰਕਾਰ ਦੀ ਸ਼ਹਿ ਤੇ ਇਹਦੇ ਵਿੱਚ ਦੋ ਬੰਦੇ ਆ ਜਿਹੜੇ ਇਹ ਸਾਰਾ ਕੰਮ ਕਰਵਾ ਰਹੇ ਆ।
ਮੈਂ ਜੀ ਇਹਨਾਂ ਦੋਵਾਂ ਵਾਰਡਾਂ ਦੇ ਵਿੱਚ ਐਮਸੀ ਹਾਂ ਜੀ। ਇੱਕ ਸਾਈਡ ਤੇ ਮੇਰੀ ਵਾਈਫ ਆ ਤੇ ਇੱਕ ਸਾਈਡ ਤੇ ਮੈਂ ਆ ਜੀ। ਲੋਹੜੀ, ਮੇਰਾ ਨਾਂ ਜੀ ਨਵਨੀਤ ਚੀਮਾ। ਲੋਹੜੀ ਵਾਲੀ ਰਾਤ ਜੀ ਮੈਂ ਆਪਣੀ ਫੈਮਿਲੀ ਨਾਲ ਲੋਹੜੀ ਮਨਾ ਰਿਹਾ ਸੀਗਾ ਤੇ ਮੈਨੂੰ ਅਚਾਨਕ ਫੋਨ ਆਇਆ ਕਿ ਸਟੇਸ਼ਨ ਦੇ ਲਾਗੇ ਨਾ ਬਹੁਤ ਜ਼ਿਆਦਾ ਲੜਾਈ ਹੋਈ ਹੈ ਤੇ ਜਲਦੀ ਪਹੁੰਚੋ। ਤੇ ਥੋੜੀ ਦੇਰ ਬਾਅਦ ਮੈਨੂੰ ਫੋਨ ਆਇਆ ਕਿ ਤੁਸੀਂ ਇੱਥੇ ਨਹੀਂ, ਤੁਸੀਂ ਹਸਪੀਟਲ ਆਓ, ਬੰਦੇ ਜ਼ਖਮੀ ਹੋਏ ਆ ਜੀ। ਮੈਂ ਉੱਥੇ ਦੇਖਣ ਗਿਆ, ਪਤਾ ਲੈਣ ਗਿਆ ਜੀ। ਉੱਥੇ ਐਕਸ ਐਮਸੀ ਸਾਹਿਬ ਮਿਲੇ ਆ ਮੈਨੂੰ। ਦੇਖਿਆ ਜੀ, ਬੰਦਿਆਂ ਦੀ ਹਾਲਤ ਬਹੁਤ ਨਾਜ਼ੁਕ ਸੀ, ਬਹੁਤ ਕੱਟ ਵੱਧ ਹੋਈ ਪਈ ਸੀ। ਅਸੀਂ ਉੱਥੇ ਅਹ, ਦੇਖਿਆ, ਡਾਕਟਰਾਂ ਨੇ ਟ੍ਰੀਟਮੈਂਟ ਦਿੱਤਾ, ਇੱਕ ਨੂੰ ਉਹਨਾਂ ਰੈਫਰ ਕਰ ਦਿੱਤਾ ਜੀ, ਦੂਸਰੇ ਨੂੰ ਉਹਨਾਂ ਰਾਤ ਰੱਖਿਆ, ਸਵੇਰੇ ਉਹਨੂੰ ਵੀ ਰੈਫਰ ਕਰ ਦਿੱਤਾ। ਤੇ ਅਸੀਂ ਸਾਰਾ ਮੌਕਾ ਦੇਖਿਆ, ਲੇਕਿਨ ਅ, ਜਦੋਂ ਰੈਫਰ ਕਰਨ ਤੋਂ ਬਾਅਦ ਅੰਮ੍ਰਿਤਸਰ ਜਾ ਕੇ ਵੀ ਦੇਖਿਆ, ਉਹਦੀ ਹਾਲਤ ਸਹੀ ਨਹੀਂ ਸੀਗੀ। ਜਦੋਂ ਅਸੀਂ ਵਾਪਸ ਆਏ ਇੱਥੇ ਸੁਲਤਾਨਪੁਰ ਲੋਧੀ 'ਚ ਤੇ ਸਾਨੂੰ ਪਤਾ ਲੱਗਾ ਜੀ ਜਿਹੜੇ ਬੰਦੇ ਦਾਖਲ ਕਰਾਉਣ ਗਏ ਸੀਗੇ ਉਹਨਾਂ ਤੇ ਵੀ ਪਰਚਾ ਕਰਾ ਦਿੱਤਾ ਜੀ।
ਸਰਕਾਰ ਦੀ ਮਿਲੀ ਭੁਗਤ ਨੇ ਜੀ। ਕੋਈ ਮਤਲਬ ਬੰਦੇ ਸ਼ਬ ਝੂਠਾ ਪਰਚਾ ਬਣਾ ਦਿੱਤਾ ਗਿਆ, ਬਰਾਬਰ ਕਰ ਦਿੱਤਾ ਗਿਆ ਜੀ।
ਝੂਠਾ ਪਰਚਾ ਬਣਾ
ਇੱਕ ਪਾਸੇ ਇਹਨਾਂ ਦਾ ਬੰਦਾ ਜਿਹੜਾ ਜੀ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਅੰਮ੍ਰਿਤਸਰ ਦਾਖਲ ਆ ਜੀ, ਉਹਦਾ ਆਪਰੇਸ਼ਨ ਹੋਣਾ, ਸਿਰ ਦੀ ਹੱਡੀ ਟੁੱਟੀ ਹੋਈ। ਦੂਜੇ ਪਾਸੇ ਜੀ ਦੂਸਰਾ ਬੰਦਾ ਐਡਮਿਟ ਵੀ ਨਹੀਂ ਹੋਇਆ ਜੀ, ਕਪੂਰਥਲੇ ਐਡਮਿਟ ਹੋਇਆ, ਸਿਰਫ ਗਿਆ ਵਾ, ਐਮਐਲਆਰ ਕਟਾਈ, ਵਾਪਸ ਆ ਗਿਆ। ਉਹ ਵੀ ਆਪਣੇ ਆਪ ਸੱਟ ਮਾਰ ਕੇ ਗਿਆ ਜੀ। ਤੇ ਬਰਾਬਰ ਦੇ ਪਰਚੇ ਕਰ ਦਿੱਤੇ ਗਏ ਤਾਂ ਕਿ ਰਾਜੀਨਾਮਾ ਕਰ ਦਿੱਤਾ ਜਾਵੇ ਤੇ ਸਰਕਾਰ ਦਾ ਪੂਰਾ ਪ੍ਰੈਸ਼ਰ ਚੱਲ ਰਿਹਾ। ਤੇ ਅਸੀਂ ਸਾਰਾ ਹੁਣ ਦੋਨੋਂ ਵਾਰਡਾਂ ਇਕੱਠੀਆਂ ਹੋਈਆਂ ਕਿ ਇਸ ਮਹੱਲੇ ਦੇ ਵਿੱਚ ਇਹਨਾਂ ਬੰਦਿਆਂ ਨੇ ਜਿਨ੍ਹਾਂ ਨੇ ਆ ਗੁੰਡਾਗਰਦੀ ਕੀਤੀ ਆ, ਇਹ ਪਹਿਲਾਂ ਵੀ ਕਰਦੇ ਰਹੇ ਆ, ਅਸੀਂ ਇਹਨੂੰ ਗੁੰਡਾਗਰਦੀ ਨੂੰ ਖਤਮ ਕਰਾਉਣਾ ਚਾਹੁੰਦੇ ਆ ਤੇ ਪੁਲਿਸ ਤੋਂ ਮੰਗ ਕਰਦੇ ਆ ਕਿ ਜੋ ਨਿਆਂ ਕੀਤਾ ਜਾਵੇ।
ਇਨਸਾਫ
ਹਾਂਜੀ, ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਗਲਤ ਬੰਦੇ ਆ।
ਆਈ ਇਨਸਾਫ ਕੀਤਾ, ਜਿਹੜਾ ਝੂਠਾ ਪਰਚਾ ਹੋਇਆ ਇਹਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਸਾਨੂੰ ਅਸੀਂ ਜਦੋਂ ਨਾ ਰੱਦ ਹੋਇਆ ਤੇ ਅਸੀਂ ਧਰਨੇ ਤੇ ਬੈਠਣਾ ਪਿਆ ਤੇ ਅਸੀਂ ਬੈਠਾਂਗੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੀ ਉੱਥੋਂ ਦਿਨ ਇੱਥੇ ਲੜਾਈ ਹੋਈ ਆ, ਉਹ ਧੱਕੇਸ਼ਾਹੀ ਹੋਈ ਆ। ਤੇ ਚਲੋ ਛਡਾਉਣ ਵਿੱਚ ਵੀ ਸਾਡਾ ਮੁੰਡਾ ਵੀ ਵਿੱਚ ਸੀਗਾ, ਉਹ ਛਡਾਇਆ ਉਹਨਾਂ ਨੇ ਵੀ ਤੇ ਬਾਕੀ ਹਸਪੀਟਲ ਲੈ ਗਏ ਆ। ਉੱਥੋਂ ਫਿਰ ਉਹਨਾਂ ਨੇ ਪਰਚਾ ਜਿਹੜਾ ਨਜਾਇਜ਼ ਇਹਨਾਂ ਤੇ ਵੀ ਨਾਮ ਲਿਖੇ ਆ।
ਪੁਲਿਸ ਦੀ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਹੀ ਤਰੀਕੇ ਨਾਲ ਦੇਖ ਨਹੀਂ ਰਹੇ ਜੀ। ਅਸੀਂ ਕਹਿੰਦੇ ਆ ਵੀ ਸਹੀ ਤਰੀਕੇ ਨਾਲ ਦੇਖਣ, ਧੱਕੇਸ਼ਾਹੀ ਜਿਹੜੀ ਇਹ ਨਾ ਹੋਵੇ, ਜਿਹੜੇ ਇਹ ਨਜਾਇਜ਼ ਨਾਂ ਲਿਖੇ ਪਏ ਆ ਇਹ ਸਾਰੇ ਰੱਦ ਕੀਤੇ ਜਾਣ।
ਮੇਰਾ ਨਾਮ ਪ੍ਰਵੀਨ ਹੈ। ਜਿਹੜੀ ਸ਼ਹਿਰ ਦੇ ਵਿੱਚ ਗੁੰਡਾਗਰਦੀ ਹੁੰਦੀ ਆ, ਨਸ਼ੇ ਕਰਕੇ ਤੁਰੇ ਫਿਰਦੇ ਨੇ, ਇਹ ਬੰਦ ਹੋਣੀ ਚਾਹੀਦੀ ਆ। ਬਸ ਅਸੀਂ ਇਹ ਚਾਹੁੰਦੇ, ਮੰਗ ਕਰਦੇ ਹਾਂ ਅਸੀਂ ਇਹ ਮੰਗ।
ਜੇ ਤੁਹਾਡੇ ਮਹੱਲੇ ਘਟਨਾ ਹੋਈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਮਾੜੀ ਦੇਖਦੇ ਹਾਂ। ਬੱਚਿਆਂ ਨੂੰ ਐਵੇਂ ਇਹਨਾਂ ਨੂੰ ਬੱਚਿਆਂ ਨੂੰ ਮਾਰਿਆ, ਜ਼ਿਆਦਾ ਸੱਟ ਲੱਗ ਜਾਂਦੀ। ਹੁਣ ਇੱਕ ਬੱਚਾ ਸੀਰੀਅਸ ਆ, ਉਹਨੂੰ ਕੁਝ ਹੋ ਜਾਵੇ ਤੇ ਉਹ ਵਿਚਾਰੇ ਕੀ ਕਰਨਗੇ ਮਗਰ? ਇਹ ਤੇ ਗੁੰਡਾਗਰਦੀ ਤੇ ਸੁ- ਛੁੱਟ ਜਾਣਗੇ, ਮਾਂ ਪਿਓ ਨੂੰ ਆਪਣਾ ਬੱਚਾ ਨਹੀਂ ਨਾ ਲੱਭਣਾ।
ਕਾਰਵਾਈ ਦੀ ਮੰਗ ਕਰਦੇ ਹੋ ਕਿ
ਹਾਂ, ਅਸੀਂ ਮੰਗਦੇ ਆ, ਮੰਗਦੇ ਕਾਰਵਾਈ ਹੋਣੀ ਚਾਹੀਦੀ ਤੇ ਫਿਰ ਇਹ ਇਹ ਸੁਧਰਨਗੇ।
ਜਿਹੜਾ ਇਹਨਾਂ ਦੇ ਪਰਚਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ
ਉਹ ਤਾਂ ਝੂਠਾ ਪਰਚਾ, ਉਹ ਰੱਦ ਕੀਤਾ ਜਾਵੇ। ਤਰੇ ਸਾਰੇ ਇਕੱਠੇ ਹੋਏ ਨੇ, ਉਹ ਰੱਦ ਕੀਤਾ।
ਝੂਠਾ ਦਾ ਪਰਚਾ ਹੋਇਆ ਜਿਹੜਾ ਇਹਨਾਂ ਦਾ, ਕੁੱਟਮਾਰ ਵੀ ਇਹਨਾਂ ਦੇ ਹੋਏ ਮੁੰਡੇ ਨਾਲ?
ਝੂਠਾ ਪਰ- ਪਰਚਾ ਝੂਠਾ ਵਾ। ਇਹਨਾਂ ਨਾਲ ਕੁੱਟ ਮਾਰ ਸੀ, ਚਲੋ ਅਸੀਂ ਤੇ ਨਹੀਂ ਸੀ ਇੱਥੇ ਹੈਗੇ, ਪਰ ਅਸੀਂ ਵੀਡੀਓ ਦੇਖੀਆਂ।
ਚਾਹੁੰਦੇ ਆ ਕਿ ਨਜਾਇਜ਼ ਪਰਚੇ ਕਰੀ ਜਾਂਦੇ ਆ। ਸਾਡੇ ਗਵਾਂਢ ਦਾ ਮੁੰਡਾ ਵਾ ਤੇ ਉਹਨੂੰ ਇੱਥੇ ਵੱਢ ਕੇ ਸੁੱਟ ਦਿੱਤਾ। ਉਹਦੇ ਅਸੀਂ ਮਗਰ ਗਏ ਕਿਉਂਕਿ ਮੇਰੀ ਭੈਣ ਦਾ ਮੁੰਡਾ ਵਾ। ਮਗਰ ਗਿਆ ਤੇ ਉਨੀ ਦੇ ਵਿੱਚ ਮੇਰੇ ਮੁੰਡੇ ਦਾ ਪਰਚਾ ਕਰਤਾ, ਮੈਂ ਵੀ ਨਾਲ ਹੀ ਆ।
ਕੀ ਨਾਮ ਹੈ ਤੁਹਾਡੇ ਲੜਕੇ ਦਾ?
ਅਮਨਦੀਪ।
ਜਿਹੜਾ ਪਰਚਾ ਝੂਠਾ ਹੋਇਆ ਵਾ?
ਹਾਂ, ਜਿਹਦੇ ਤੇ ਝੂਠਾ ਪਰਚਾ ਕਰਵਾਇਆ ਗਿਆ।
ਪੁਲਿਸ ਦੀ ਇਸ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਉਹ ਤੇ ਸਾਡੀ ਤੇ ਸੁਣਾਈ ਨਹੀਂ ਹੋਈ ਰਾਤੀ, ਉਹ ਨਜਾਇਜ਼ ਪਰਚਾ ਕਰੀ ਜਾਂਦੇ ਪੁਲਿਸ ਵਾਲੇ।
ਮਤਲਬ ਉਹ ਮੌਜੂਦ ਨਹੀਂ ਸੀ ਲੜਾਈ 'ਚ?
ਨਾ, ਨਹੀਂ ਨਹੀਂ, ਉਹ ਨਹੀਂ ਮੌਜੂਦ ਹੈਗਾ ਲੜਾਈ ਇੱਥੇ, ਲੜਾਈ ਵਿੱਚ ਵੀ ਨਹੀਂ ਹੈਗਾ, ਘਰੇ ਰੋਟੀ ਖਾਣ ਦਿਆ।
ਹਾਂਜੀ।
ਧੱਕੇਸ਼ਾਹੀ ਸਾਡੇ ਨਾਲ ਜਿਹੀ ਜ਼ਿਆਦਾ ਹੋਣ।
ਕੌਣ ਧੱਕੇਸ਼ਾਹੀ ਕਰ ਰਿਹਾ?
ਪੁਲਿਸ ਵਾਲੇ। ਤੇ ਅਸੀਂ ਕਹਿੰਦੇ ਨਜਾਇਜ਼ ਪਰਚਾ ਬੰਦ ਕੀਤਾ ਜਾਵੇ।
ਹੁਣ ਕੀ ਮੰਗ ਕਰਦੇ ਹੋ?
ਚੌਦਾਂ ਇੱਕ ਛੱਬੀ ਨੂੰ ਜੋ ਝਗੜਾ ਨੇੜਵੇ ਸਟੇਸ਼ਨ ਸੁਲਤਾਨਪੁਰ ਲੋਧੀ ਹੋਇਆ ਸੀ, ਉਸ ਸੰਬੰਧੀ ਸਾਨੂੰ ਦੋ ਐਮਐਲਆਰ ਪ੍ਰਾਪਤ ਹੋਈਆਂ ਸੀਗੀਆਂ। ਉਸ ਸੰਬੰਧੀ ਐਫ ਆਈ ਆਰ ਨੰਬਰ ਚੌਦਾਂ ਚੌਦਾਂ ਇੱਕ ਛੱਬੀ ਨੂੰ ਦਰਜ ਕੀਤੀ ਗਈ ਸੀ ਵੱਖ-ਵੱਖ ਧਾਰਾਵਾਂ ਤਹਿਤ।
ਉਹਦੇ ਵਿੱਚ ਹੀ ਇੱਕ ਸਾਨੂੰ ਇੱਕ ਦੂਸਰੀ ਧਿਰ ਦੀ ਐਮਐਲਆਰ ਪ੍ਰਾਪਤ ਹੋਈ ਅਜੇ ਕੁਮਾਰ ਦੀ। ਉਹਦੇ ਬਾਹਰ ਬਿਆਨਾਂ ਤੇ ਇੱਕ ਕ੍ਰਾਸ ਕੇਸ ਕੀ ਜਿਹੜਾ ਵਾ ਦਰਜ ਕੀਤਾ ਗਿਆ ਪਰਚਾ। ਉਹਦੇ ਵਿੱਚ ਜੋ ਵੀ ਦੋਸ਼ੀ ਸਾਬਤ ਇਨਵੈਸਟੀਗੇਸ਼ਨ 'ਚ ਦੋਸ਼ੀ ਪਾਏ ਜਾਣਗੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਪਰਿਵਾਰਕ ਮੈਂਬਰਾਂ ਨੇ ਇਕੱਤਰਤਾ ਕੀਤੀ ਹੈ, ਉਹਨਾਂ ਨੇ ਦੋਸ਼ ਲਗਾਇਆ ਹੈ ਕਿ ਅ, ਸਾਡੇ ਅ, ਨੌਜਵਾਨਾਂ ਦੇ ਉੱਤੇ ਗਲਤ ਪਰਚਾ ਦਰਜ ਕੀਤਾ ਪੁਲਿਸ ਨੇ।
ਅਸੀਂ ਜੋ ਵੀ ਬਿਆਨ ਬਿਆਨਾਂ ਦੇ ਉੱਤੇ ਪਰਚਾ ਦਰਜ ਕੀਤਾ ਵਾ, ਜੋ ਵੀ ਉਹ 'ਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਆ, ਉਹ ਆਪਣੀ ਕਿਸੇ ਕਈ ਕਈ ਤੱਤਾਂ ਦੇ ਆਧਾਰ ਤੇ ਦਰਜ ਕੀਤਾ ਵਾ। ਉਹਦੇ ਤੇ ਆਪਣੀ ਕਿਤੇ ਵੀ ਕੋਈ ਜਾਂਚ ਕਰਾ ਸਕਦੇ ਆ। ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਸਹੀ ਕੀਤੀ ਆ।
ਤੁਸੀਂ ਦੇਖ ਰਹੇ ਹੋ Star News Punjabi.